ਕਈ ਵਾਰੀ ਬੰਦਾ ਖੂਹ ਕੋਲ ਜਾ ਕੇ ਵੀ ਪਿਆਸਾ ਹੀ ਮੁੜ ਆਉਂਦਾ। ਤੇ ਭਾਗਾਂ ਵਾਲਿਓ, ਵੀਰੋ, ਭਰਾਵੋ, ਦੀਵਾਨ ਵਿੱਚ ਜਾਈਏ, ਗੁਰਦੁਆਰਾ ਸਾਹਿਬ ਜਾਈਏ, ਕੀਰਤਨ ਸੁਣੀਏ, ਕੁਛ ਨਾ ਕੁਛ ਘਰੇ ਲੈ ਕੇ ਆਈਏ, ਕੋਈ ਨਾ ਕੋਈ ਬਚਨ ਸਾਡੇ ਪੱਲੇ ਬੰਨ੍ਹ ਕੇ ਲਿਜਾ ਜਾਈ ਲਿਜਾ। ਮੈਂ ਕਈ ਵਾਰੀ ਆ ਬਾਹਰ ਕੀਰਤਨ ਜਾਈਏ ਤੇ ਬੇਨਤੀ ਕਰੀਦੀ ਹੈ ਵੀ ਹੁਣ ਮੰਨ ਕੇ ਚਲੋ ਵੀ ਆਪਾਂ ਦੀਵਾਨ ਚੋਂ ਜਾਈਏ ਤੇ ਸਾਡੇ ਬੱਚੇ ਪੁੱਛਣ ਵੀ ਬੇਬੇ ਤੂੰ ਮੈਨੂੰ ਰੋਜ਼ ਪੁੱਛ ਲੈਂਦੀ ਆ ਵੀ ਗੁਰ ਵੀ ਸਕੂਲੋਂ ਕੀ ਸਿੱਖ ਕੇ ਆਇਆ, ਮੇਰੀਆਂ ਤੂੰ ਅਨਪੜ੍ਹ ਆ, ਮੇਰੀਆਂ ਕਾਪੀਆਂ ਖੋਲ੍ਹ ਖੋਲ੍ਹ ਕੇ ਵੇਖਦੀ ਵੀ ਕਿੰਨੇ ਏ ਪਾਉਣੀ ਸਿੱਖੀ, ਬੀ ਪਾਉਣੀ ਸਿੱਖੀ ਕਿ ਨਹੀਂ ਸਿੱਖੀ, ਤੂੰ ਅੱਜ ਐਪਲ ਲਿਖਣਾ ਸਿੱਖਿਆ ਕਿ ਨਹੀਂ, ਊੜਾ ਆੜਾ ਸਿੱਖਿਆ ਕਿ ਨਹੀਂ, ਤੂੰ ਮੈਨੂੰ ਰੋਜ਼ ਪੁੱਛਦੀ ਆ, ਤੂੰ ਮਹੀਨੇ ਦੇ ਮਹੀਨੇ ਦੀਵਾਨ ਤੇ ਜਾਨੀ, ਤੂੰ ਕੀ ਸਿੱਖ ਕੇ ਆਈ ਆ? ਜੇ ਅਸੀਂ ਆਪਣੇ ਬੱਚਿਆਂ ਨੂੰ ਪੁੱਛਦੇ ਹਾਂ ਤੇ ਸਾਨੂੰ ਵੀ ਸਾਡੇ ਬੱਚੇ ਕਹਿਣਗੇ ਵੀ ਭਾਈ ਤੂੰ ਕੀ ਸਿੱਖ ਕੇ ਆਇਆ। ਤੇ ਇਸੇ ਕਰਕੇ ਕੁਛ ਨਾ ਕੁਛ ਖੂਹ ਕੋਲ ਆਈਏ ਤੇ ਪਿਆਸੇ ਨਾ ਮੁੜ ਜਾਈਏ। ਤੇ ਪਿਆਸ ਤਾਂ ਬੁਝਣੀ ਹੈ ਜੇ ਅਸੀਂ ਇਹ ਕਵਾਂਗੇ ਵੀ ਮੈਂ ਪਿਆਸ ਹਾਂ, ਮੇਰਾ ਮਨ, ਮੈਂ ਪਿਆਸਾ ਹਾਂ, ਮੇਰਾ ਮਨ ਲੋਚੈ ਗੁਰਦਰਸ਼ਨ ਤਾਈਂ, ਬਿਲਪ ਕਰੇ ਚਾਤ੍ਰਿਕ ਕੀ ਨਿਆਈ। ਤ੍ਰਿਖਾ ਨਾ ਉਤਰੈ ਸ਼ਾਂਤ ਨਾ ਆਵੈ ਬਿਨ ਦਰਸ਼ਨ ਸੰਤ ਪਿਆਰੇ ਜੀਓ, ਹਉ ਘੋਲੀ ਜੀਉ ਘੋਲ ਘੁਮਾਈ ਗੁਰਦਰਸ਼ਨ ਸੰਤ ਪਿਆਰੇ ਜੀਓ। ਤੇਰਾ ਮੁਖ ਸੁਹਾਵਾ ਜੀਓ ਸਹਿਜ ਧੁਨ ਬਾਣੀ, ਚਿਰ ਹੋਆ ਦੇਖੈ ਸਾਰੰਗ ਪਾਣੀ, ਧੰਨ ਸੋ ਦੇਸ ਜਹਾਂ ਤੂੰ ਵਸਿਆ ਮੇਰੇ ਸੱਜਣ ਮੀਤ ਮੁਰਾਰੇ। ਇੱਕ ਲੋਚਾ, ਇੱਕ ਪਿਆਸ, ਇੱਕ ਚਾਹਨਾ ਇਹ ਇਹ ਸਾਡੇ ਅੰਦਰ ਹੋਣੀ ਚਾਹੀਦੀ ਹੈ। ਫਿਰ ਬੰਦਾ ਇੱਕ ਇੱਕ ਬੂੰਦ ਦੀ ਕਦਰ ਕਰਦਾ, ਫਿਰ ਬੰਦਾ ਇੱਕ ਇੱਕ ਸ਼ਬਦ ਦੀ ਕਦਰ ਕਰਦਾ, ਫਿਰ ਬੰਦਾ ਕਹਿੰਦਾ ਆਹ ਰਾਗੀ ਸਿੰਘ ਨੇ ਸ਼ਬਦ ਪੜ੍ਹਿਆ ਇਹ ਵੀ ਨਾ ਲੰਘ ਜਾਏ, ਆਹ ਸ਼ਬਦ ਪੜ੍ਹਿਆ ਇਹ ਵੀ ਨਾ ਕਿਤੇ ਨਿਕਲ ਜਾਏ, ਆਹ ਵਿਚਾਰ ਹੋ ਰਹੀ ਹੈ ਇਹ ਵੀ ਨਾ ਕਿਤੇ ਨਿਕਲ ਜਾਏ। ਫਿਰ ਜੇ ਜਦੋਂ ਬੰਦੇ ਅੰਦਰ ਪਿਆਸ ਹੁੰਦੀ ਹੈ, ਜਦੋਂ ਬੰਦਾ ਕਹਿੰਦਾ ਆਪਾਂ ਬਹੁਤ ਕੁਝ ਜਾਣਦੇ ਬਸ, ਫਿਰ ਨਹੀਂ। ਇਹ ਹਰ ਜਗ੍ਹਾ ਤੇ ਆਪਣੀ ਜ਼ਿੰਦਗੀ 'ਚ ਲਾਗੂ ਕਰਕੇ ਰੱਖੀਏ ਵੀ ਆਪਾਂ ਕੁਝ ਨਹੀਂ ਜਾਣਦੇ, ਆਪਾਂ ਸਿੱਖਣ ਜਾ ਰਹੇ ਹਾਂ। ਔਰ ਸਿੱਖ ਦਾ ਭਾਵ ਇਹ ਹੈ ਵੀ ਮੈਂ ਸਿੱਖਣਾ ਹੈ ਜ਼ਿੰਦਗੀ ਦੇ ਵਿੱਚ।